ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦੋਸਤੋ, ਅੱਜ ਆਪ ਜੀਆਂ ਵਾਸਤੇ ਮੈਂ ਇੱਕ ਸਪੈਸ਼ਲ ਐਪੀਸੋਡ ਲੈ ਕੇ ਹਾਜ਼ਰ ਹੋ ਗਈ ਹਾਂ, ਦਿਵਾਨ ਟੋਡਰ ਮੱਲ ਜੀ ਦੀ ਜਹਾਜ਼ ਹਵੇਲੀ। ਤੇ ਦੋਸਤੋ, ਦਿਵਾਨ ਟੋਡਰ ਮੱਲ ਜੀ ਦੀ ਜਹਾਜ਼ ਹਵੇਲੀ ਦਾ ਆਪਾਂ ਸਭ ਨੂੰ ਪਤਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਲ ਵਿੱਚ ਇਹ ਹਵੇਲੀ ਨੂੰ ਕਿਸੇ ਪ੍ਰਾਈਵੇਟ ਕੰਪਨੀ ਨੂੰ ਵੇਚ ਦਿੱਤਾ ਗਿਆ ਸੀ। ਜਦ ਇਸ ਗੱਲ ਦਾ ਪਤਾ ਉੱਥੇ ਦੇ ਪੋਲੀਟੀਕਲ ਲੀਡਰ ਹਰਬੰਸ ਲਾਲ ਜੀ ਨੂੰ ਲੱਗਾ ਤਾਂ ਉਹਨਾਂ ਬਾਦਲ ਸਰਕਾਰ ਦੀ ਇਸ ਹਰਕਤ ਲਈ ਹਾਅ ਦਾ ਨਾਅਰਾ ਮਾਰਿਆ ਅਤੇ ਆਪਣੀ ਇੱਕ ਫਾਊਂਡੇਸ਼ਨ ਹਾਅ ਦਾ ਨਾਅਰਾ ਚੇਤਨਾ ਮੰਚ ਤਿਆਰ ਕੀਤੀ ਅਤੇ ਇਹ ਜਹਾਜ਼ ਹਵੇਲੀ ਨੂੰ ਵਾਪਸ ਵਿਰਾਸਤੀ ਇਮਾਰਤ ਵਿੱਚ ਲਿਆਉਣ ਲਈ ਇੱਕ ਮੁਹਿੰਮ ਚਲਾ ਕੇ ਕਾਫੀ ਲੰਬਾ ਸਮੇਂ ਦੀ ਜੱਦੋ-ਜਹਿਦ ਬਾਅਦ ਉਹ ਮੁੜ ਇਹ ਜਹਾਜ਼ ਹਵੇਲੀ ਵਿਰਾਸਤੀ ਥਾਵਾਂ ਅਧੀਨ ਕੀਤੀ ਗਈ। ਅਤੇ ਦੋਸਤੋ, ਇੱਕ ਪਾਸੇ ਸਾਡੇ ਸਿੱਖ ਧਰਮ ਦੇ ਸ਼੍ਰੋਮਣੀ ਅਕਾਲੀ ਦਲ ਪਾਰਟੀ, ਜੋ ਇੱਕ ਸਿੱਖਾਂ ਦੀ ਇੱਕੋ ਇੱਕ ਪਾਰਟੀ ਹੈ, ਤੇ ਉਹਨਾਂ ਕੋਈ ਕਸਰ ਨਹੀਂ ਛੱਡੀ ਕਿ ਸਿੱਖ ਧਰਮ ਦੀ ਇੰਨੀ ਮਹੱਤਵ ਜਗ੍ਹਾ ਨੂੰ ਬੇਗਾਨੀ ਹੱਥੀਂ ਵੇਚ ਦਿੱਤਾ। ਅਤੇ ਦੂਜੇ ਪਾਸੇ ਤਿੰਨ ਵਾਰ ਰਹੇ ਐਮ ਐਲ ਏ ਹਰਬੰਸ ਲਾਲ ਜੀ, ਜੋ ਸਾਬਕਾ ਮਿਨਿਸਟਰ ਵੀ ਹਨ, ਉਹਨਾਂ ਦੀ ਜੱਦੋ ਜਹਿਦ ਰੰਗ ਲਿਆਈ। ਸ਼ੁਕਰਾਨਾ ਕਰਨਾ ਤਾਂ ਬਣਦਾ ਹੀ ਹੈ ਦੋਸਤੋ ਇਹਨਾਂ ਗੁਰੂ ਕੇ ਸੱਚੇ ਸਿੰਘਾਂ ਦਾ, ਜਿਨ੍ਹਾਂ ਅੱਜ ਫਿਰ ਤੋਂ ਸਾਡੇ ਵਰਗਿਆਂ ਨੂੰ ਕਰਕੇ ਦਿਖਾ ਦਿੱਤਾ ਕਿ ਇਕੱਲਿਆਂ ਸਿਰ ਉੱਪਰ ਪੱਗ ਬੰਨ੍ਹ ਕੇ ਜਾਂ ਬਾਣੇ ਪਾ ਕੇ ਗੁਰੂ ਦੇ ਹੁਕਮ ਨਹੀਂ ਮੰਨੇ ਜਾਂਦੇ। ਉਹਨਾਂ ਦੇ ਪੂਰਨਿਆਂ ਤੇ ਖਰੇ ਉਤਰਨ ਲਈ ਇੱਦਾਂ ਦੇ ਕਾਰਜ ਕਰਕੇ ਦਿਖਾਉਣੇ ਪੈਂਦੇ ਹਨ। ਅਤੇ ਦੋਸਤੋ, ਹੁਣੇ ਜਾਣ ਕੇ ਆਪ ਸਭ ਨੂੰ ਖੁਸ਼ੀ ਹੋਵੇਗੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਰਪ੍ਰਸਤੀ ਹੇਠ ਦਿਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਵੱਲੋਂ, ਜਿਨ੍ਹਾਂ ਵਿੱਚ ਉੱਘੇ ਵਿਦਵਾਨ ਸਰਦਾਰ ਗਿਆਨ ਸਿੰਘ ਸੰਧੂ ਜੀ ਕੈਨੇਡਾ ਤੋਂ ਅਤੇ ਫਾਊਂਡੇਸ਼ਨ ਦੇ ਆਗੂ ਬਹਾਦਰ ਸਿੰਘ ਯੂ ਐਸ ਏ ਵੱਲੋਂ ਜਹਾਜ਼ੀ ਹਵੇਲੀ ਦੀ ਸੇਵਾ ਦਾ ਕਾਰਜ ਆਰੰਭ ਹੋ ਚੁੱਕਾ ਹੈ। ਅਤੇ ਇਹ ਕੰਮ ਭਾਰਤ ਦੀ ਪ੍ਰਸਿੱਧ ਏਜੰਸੀ ਸੈਕ ਅਤੇ ਅਰਥ ਟੂ ਸਕਾਈ ਲਖਨਊ ਵੱਲੋਂ ਕੀਤਾ ਜਾ ਰਿਹਾ ਹੈ। ਇਹ ਕੰਮ ਦੀ ਅਗਵਾਈ ਸਾਈਟ ਇੰਜੀਨੀਅਰ ਗਜਿੰਦਰ ਸਿੰਘ ਚੌਹਾਨ ਕਰ ਰਹੇ ਹਨ। ਅਤੇ ਦੋਸਤੋ, ਗਜਿੰਦਰ ਸਿੰਘ ਜੀ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਦੱਸਿਆ ਕਿ ਇਹ ਕਾਰਜ ਕੰਮ ਤਿੰਨ ਹਿੱਸਿਆਂ ਵਿੱਚ ਕੀਤਾ ਜਾਵੇਗਾ ਅਤੇ ਇਹ ਜਹਾਜ਼ ਹਵੇਲੀ ਦੀ ਪੁਰਾਣੀ ਤਸਵੀਰ ਲੰਡਨ ਤੋਂ ਲਿਆਈ ਗਈ ਹੈ, ਜਿਸ ਨੂੰ ਧਿਆਨ ਵਿੱਚ ਰੱਖਦਿਆਂ ਹਵੇਲੀ ਦੀ ਜੋ ਬਿਲਡਿੰਗ ਇਸ ਹਾਲਤ ਵਿੱਚ ਖੜ੍ਹੀ ਹੈ, ਨਾਲ ਕੋਈ ਵੀ ਛੇੜਛਾੜ ਨਹੀਂ ਕੀਤੀ ਜਾਵੇਗੀ, ਬਲਕਿ ਇਸ ਬਿਲਡਿੰਗ ਨੂੰ ਅਗਾਂਹ ਤੋਂ ਕੋਈ ਨੁਕਸਾਨ ਨਾ ਹੋਵੇ, ਬਿਨਾਂ ਛੇੜਛਾੜ ਤੋਂ ਮਜ਼ਬੂਤ ਕੀਤਾ ਜਾ ਰਿਹਾ ਹੈ। ਬਾਕੀ ਜੋ ਬਿਲਡਿੰਗ ਸਮੇਂ ਦੀਆਂ ਮਾਰਾਂ ਨਾਲ ਢਹਿ ਢੇਰੀ ਹੋ ਗਈ ਸੀ, ਉਸ ਨੂੰ ਦੁਬਾਰਾ ਉਸਾਰਿਆ ਜਾਵੇਗਾ ਅਤੇ ਉਸ ਕੰਮ ਨੂੰ ਬਹੁਤ ਹੀ ਨਾਜ਼ੁਕਤਾ ਦੇ ਨਾਲ ਕੀਤਾ ਜਾ ਰਿਹਾ ਹੈ। ਜੋ ਮਟੀਰੀਅਲ ਇਸ ਵਿੱਚ ਵਰਤਿਆ ਜਾ ਰਿਹਾ ਹੈ, ਉਹ ਵੀ ਨੈਚੁਰਲ ਹੀ ਹੈ। ਚਾਰ ਦੀਵਾਰੀ ਵੀ ਬਹੁਤ ਹੀ ਸੁਰੱਖਿਅਤ ਕੀਤੀ ਜਾ ਰਹੀ ਹੈ ਅਤੇ ਨਾਲ ਹੀ ਸੰਗਤਾਂ ਵਾਸਤੇ ਕਾਰ ਪਾਰਕਿੰਗ ਬਣ ਰਹੀ ਹੈ ਅਤੇ ਉਸ ਦੇ ਨਾਲ ਹੀ ਇੱਕ ਮਿਊਜ਼ੀਅਮ ਬਣੇਗਾ, ਜਿਸ ਦਾ ਕੰਮ ਵੀ ਸ਼ੁਰੂ ਹੋ ਚੁੱਕਾ ਹੈ। ਤੇ ਦੋਸਤੋ, ਦੱਸਦੇ ਚੱਲੀਏ, ਇਸ ਦੀ ਜ਼ਮੀਨ ਵੀ ਦਿਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਸੇਵਾ ਕੀਤੀ ਗਈ ਹੈ। ਧੰਨ ਹਨ ਇਹ ਸੇਵਾਦਾਰ ਜਿਨ੍ਹਾਂ ਨੇ ਇਹ ਕਾਰਜ ਦਾ ਚੁੱਕਣ ਚੁੱਕਿਆ। ਤੇ ਦੋਸਤੋ, ਇਹ ਬਿਲਡਿੰਗ ਉਮੀਦ ਹੈ ਕਿ ਦੋ ਸਾਲ ਵਿੱਚ ਬਣ ਕੇ ਮੁਕੰਮਲ ਤਿਆਰ ਹੋ ਜਾਵੇਗੀ ਅਤੇ ਸਰਹੰਦ ਦੇ ਐਮ ਐਲ ਏ ਲਖਵੀਰ ਸਿੰਘ ਰਾਏ ਨਾਲ ਗੱਲ ਕਰਦਿਆਂ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਧ ਚੜ੍ਹ ਕੇ ਇਸ ਕਾਰਜ ਵਿੱਚ ਆਪਣਾ ਯੋਗਦਾਨ ਪਾਵੇਗੀ ਅਤੇ ਸੀਐਮ ਮਾਨ ਸਾਹਿਬ ਨੇ ਇਹ ਵਾਅਦਾ ਵੀ ਕੀਤਾ ਹੈ ਕਿ ਜੋ ਜਹਾਜ਼ ਹਵੇਲੀ ਨੂੰ ਸੜਕ ਜਾਂਦੀ ਹੈ, ਉਸ ਨੂੰ ਵੀ ਖੁੱਲ੍ਹੀ ਕਰਕੇ ਵਿਰਾਸਤੀ ਮਾਰਗ ਬਣਾਇਆ ਜਾਵੇਗਾ। ਤੇ ਦੋਸਤੋ, ਉਮੀਦ ਹੈ ਦੋ ਹਜ਼ਾਰ ਸਤਾਈ ਤੱਕ ਇਹ ਜਹਾਜ਼ ਹਵੇਲੀ ਦੇ ਚੱਲ ਰਹੇ ਕਾਰਜ ਪੂਰੇ ਹੋ ਜਾਣਗੇ ਅਤੇ ਸੰਗਤਾਂ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਇਹ ਹਵੇਲੀ ਇੱਕ ਵਾਰ ਫਿਰ ਤੋਂ ਸੰਜੀਵ ਹੋ ਜਾਵੇਗੀ। ਧੰਨ ਹਨ ਸਾਰੇ ਗੁਰੂ ਕੇ ਸਿੰਘ ਜਿਨ੍ਹਾਂ ਇਹ ਮਹਾਨ ਕਾਰਜਾਂ ਵਿੱਚ ਆਪਣਾ ਹਿੱਸਾ ਪਾਇਆ ਅਤੇ ਗੁਰੂ ਪਾਤਸ਼ਾਹ ਇਹਨਾਂ ਸਭ ਨੂੰ ਆਪਣੇ ਆਸ਼ੀਰਵਾਦ ਨਾਲ ਨਿਵਾਜਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।